JBS dairy farming ਤੇ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਸਵਾਗਤ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ 1 ਜੁਲਾਈ 2024, ਅੱਜ ਦੀ ਮੇਰੀ ਵੀਡੀਓ ਪਿੰਡ ਸਵੱਦੀ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਆ। ਓਨਰ ਨੇਮ ਸਰਦਾਰ ਗੁਰਬਚਨ ਸਿੰਘ। ਔਰ ਦੋਸਤੋ, ਮੁਰ੍ਹਾ ਨਸਲ ਦਾ ਝੋਟਾ ਵਿਕਾਊ ਆ ਇਹਨਾਂ ਦੇ ਕੋਲੇ, ਦੰਦਾਂ ਤੋਂ ਜਵਾਨ ਹੋ ਚੁੱਕਿਆ ਵਾ, ਬਲੈਕ ਕਲਰ 'ਚ। ਔਰ ਇਹਦੀ ਮਾਂ ਨੇ 20 ਲੀਟਰ ਦੁੱਧ ਕੱਢਿਆ, ਹਰਿਆਣੇ ਚੋਂ ਲਿਆਂਦੀ ਸੀ, ਉਹਦਾ ਬੱਚਾ ਇਹ। ਔਰ ਮਾਲਕਾਂ ਦੇ ਦੱਸਣ ਦੇ ਅਨੁਸਾਰ ਕੋਈ ਵੀ ਮੱਝ ਖਾਲੀ ਨਹੀਂ ਮੁੜੀ ਇਹ ਤੋਂ। ਔਰ ਇਹਨਾਂ ਨੇ ਵਿਕਾਊ ਕੀਤਾ ਵਾ। ਮੋਬਾਈਲ ਨੰਬਰ ਇਹਨਾਂ ਦਾ ਸਕਰੀਨ ਤੇ ਚੱਲ ਰਿਹਾ ਵਾ, ਤੁਸੀਂ ਝੋਟਾ ਖਰੀਦਣ ਦੇ ਲਈ ਸੰਪਰਕ ਕਰ ਸਕਦੇ ਹੋ। ਔਰ ਮਾਲਕ ਡਿਮਾਂਡ ਲੱਖ ਪਲੱਸ ਕਰ ਰਹੇ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਮੌਕੇ ਤੇ ਮਾਣ ਤਾਣ ਜਾਂ ਘੱਟ ਵੱਧ ਵੀ ਹੋ ਜੂ। ਬਹੁਤ ਵਧੀਆ ਰਿਜ਼ਲਟ ਆ, ਚੰਗੀ ਬਾਡੀ ਸਟਰਕਚਰ ਤੁਸੀਂ ਖੁਦ ਵੀ ਦੇਖ ਸਕਦੇ ਹੋ, ਕਲਰ ਬਲੈਕ, ਹਾਈਟ ਔਰ ਬੇਲ। ਵੀਡੀਓ ਦੇਖਣ ਦੇ ਲਈ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਧੰਨਵਾਦ।